ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਗਾਇਆਂ ਤੇ ਵੱਛੀਆਂ, ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ ਮੇਰਾ ਵੀਰ, ਕਿਉਂਕਿ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਤੁਹਾਡੇ ਸਬਸਕ੍ਰਾਈਬ ਨਾਲ ਸਾਨੂੰ ਬਹੁਤ ਹੌਸਲਾ ਹੁੰਦਾ ਬਾਈ ਜੀ। ਤੇ ਆਪਾਂ ਇੱਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਆ ਜਾਓ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਉੱਚ ਕੋਟੀ ਦੀਆਂ ਗਾਇਆਂ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਤੇ ਬਾਕੀ ਗੱਲ ਬਾਅਦ ਚ ਕਰਦੇ ਆਂ। ਤੇ ਚੰਗਾ ਪਸ਼ੂ ਬਾਈ ਜੀ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਹੈ ਵੀਰੇ?
ਵਧੀਆ ਭਰਾ, ਤੁਸੀਂ ਸੁਣਾਓ?
ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਜੋਬਨ ਹੈ ਜੀ।
ਅੱਛਾ, ਕਿਹੜਾ ਪਿੰਡ ਹੈ ਵੀਰੇ?
ਫਿਰੋਜ਼ਪੁਰ ਸ਼ਹਿਰ ਜੀ।
ਅੱਛਾ ਜੀ, ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਫਿਰੋਜ਼ਪੁਰ ਸ਼ਹਿਰ ਹੀ ਆ ਖਾਸ।
ਅੱਛਾ, ਫਿਰੋਜ਼ਪੁਰ ਖਾਸ ਸ਼ਹਿਰ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਣਾ ਬਾਈ ਜੀ ਵਪਾਰ ਦਾ ਕੰਮ ਹੈ ਜੀ?
ਹਾਂਜੀ, ਵਪਾਰ ਦਾ ਵਪਾਰ।
ਠੀਕ ਹੈ ਬਾਈ ਜੀ। ਤੇ ਅੱਜ ਕਿੰਨੇ ਲੈ ਕੇ ਆਏ ਸੀਗੇ ਪਸ਼ੂ?
ਆਪਣੇ ਕੋਲ ਦੋ ਡੰਗਰ ਆ ਜੀ।
ਅੱਛਾ, ਦੋ ਗਾਈਆਂ ਹੈ।
ਹਾਂਜੀ।
ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਆਪਾਂ ਖੰਨੇ ਜਾਈਦਾ ਜੀ ਮੱਝਾਂ ਲੈ ਕੇ ਬਾਹਰ।
ਅੱਛਾ, ਇਸ ਤੋਂ ਇਲਾਵਾ ਖੰਨੇ ਵੀ ਜਾਂਦੇ ਹੋ।
ਹਾਂਜੀ, ਡੱਬਵਾਲੀ ਤੇ ਖੰਨਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਆਹ ਗਾਈ ਖੜੀ ਹੈ, ਤੇ ਇਹ ਥੱਲੇ ਕਿਹੜੇ ਸੂਏ ਸੂਈ ਹੈ ਪਹਿਲਾਂ ਤਾਂ ਇਹ?
ਇਹ ਭਾ ਤੀਜਾ ਸੂਈ, 6 ਦੰਦ ਆ ਜੀ।
ਅੱਛਾ, 6 ਦੰਦ ਹੈ ਸਿਰਫ।
ਹਾਂਜੀ।
ਤੇ ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਇਹਨੇ ਵੀਰੇ ਦੂਜੇ ਸੂਏ ਦੁੱਧ ਦਿੱਤਾ 38 ਕਿਲੋ, ਇਸ ਟਾਈਮ ਇਹਦੇ ਥੱਲੇ ਹੈਗਾ 29 ਕਿਲੋ ਤਿਆਰ ਕੰਡੇ ਵਾਲਾ।
ਅੱਛਾ ਜੀ।
ਹਾਂਜੀ।
ਤੇ ਬਾਈ ਥੋੜਾ ਤੋਰ ਕੇ ਦਿਖਾ ਦੋਗੇ? ਤੇ ਚੰਗਾ ਪਸ਼ੂ ਬਾਈ ਜੀ।
ਹਾਂਜੀ।
ਤੇ ਕੋਈ ਉਹਦਾ ਕੁਆਲਿਟੀ ਚੈੱਕ ਕਰੋ ਤੁਸੀਂ, ਅਟਰ ਕੁਆਲਿਟੀ। ਤੇ ਬਾਈ ਦੁੱਧ ਆਪਣੇ ਆਪ ਚੋ ਰਿਹਾ ਤੇ ਚੰਗਾ ਪਸ਼ੂ। ਬਾਕੀ ਬਾਈ ਅਟਰ ਕੁਆਲਿਟੀ ਤੋਂ ਦਿਖ ਜਾਂਦਾ, ਸਾਫ ਸੁਥਰੀ ਅਟਰ ਕੁਆਲਿਟੀ ਹੈ ਤੇ ਚੰਗਾ ਪਸ਼ੂ ਬਾਈ ਜੀ। ਤਕੜੇ ਲੈਵੇ ਦੀ ਗਾਂ ਹੈ। ਤੇ ਬਾਈ ਜੀ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਪਸ਼ੂ ਬਾਈ ਜੀ। ਤੇ ਬਾਈਆਂ ਕੋਲੋਂ ਪੁੱਛਾਂਗੇ ਮੁੱਲ। ਚੰਗਾ ਪਸ਼ੂ ਬਾਈ ਜੀ। ਤੇ ਕੀ ਰੇਟ ਹੈ ਇਹਦਾ? ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ।
ਤੋਰ ਦੇ ਬਾਬਾ ਜੀ।
ਤੇ ਬਾਈ ਜੀ ਕਿੰਨਾ ਰੇਟ ਰੱਖਿਆ ਇਹਦਾ?
ਇਹਦਾ 1.30 ਮੰਗਣੇ ਭਰਾ ਜੀ।
ਅੱਛਾ, ਦੇਣ ਲੈਣ ਲਾਸਟ ਕਿੰਨਾ ਜੀ?
ਇਹ 1.10 ਦੀ ਦੇਣੀ ਭਾਜੀ।
ਅੱਛਾ, 1.10 ਦੀ ਦੇ ਦੋਗੇ ਲਾਸਟ।
ਹਾਂਜੀ।
ਠੀਕ ਹੈ ਬਾਈ ਜੀ। ਉੱਦਾਂ ਸੀਲ ਹੈ ਪੂਰੀ ਠੰਡੀ ਹੈ।
ਮੈਂ ਨਾ ਵਧੀਆ ਭਾਜੀ, ਜਿਵੇਂ ਮਰਜ਼ੀ ਬਹਿ ਜਾਓ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਜਿਹੜੀ ਅਗਲੀ ਗਾਂ ਇਹਦਾ ਕੀ ਹਿਸਾਬ ਕਿਤਾਬ ਹੈ ਬਾਈ?
ਇਹ ਵੀਰੇ ਅੱਜ ਤੜਕੇ ਸੂਈ ਆ, ਪਹਿਲਣ ਆਈ, ਚਾਰ ਦੰਦ।
ਹਾਂਜੀ। ਅੱਛਾ ਵੀਰੇ, ਕਿੰਨਾ ਕਰ ਜੂ ਤੁਹਾਡੇ ਸਾਹਮਣੇ?
ਮਗਰ ਵੱਛੀ ਆ ਜੀ।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀ, ਚੰਗਾ ਪਸ਼ੂ ਬਾਈ ਜੀ।
17-18 ਕਿਲੋ ਬਾਈ ਆਰਾਮ ਨਾਲ।
ਤੇ ਸਿੰਗਾ ਕੰਨ ਥੋੜੀ ਜਿਹੀ ਉਹ ਆ, ਤੇ ਬਾਕੀ ਪਸ਼ੂ ਚੰਗਾ ਬਾਈਆਂ ਕੋਲ ਜੀ। ਇਹਦੇ ਬਾਰੇ ਵੀ ਲਵਾਂਗੇ ਬਾਈਆਂ ਕੋਲੋਂ ਜਾਣਕਾਰੀ। ਚੰਗਾ ਪਸ਼ੂ ਬਾਈ ਜੀ।
ਅਡਰ ਕੁਆਲਿਟੀ ਸਾਫ ਸੁਥਰੀ ਬਾਈ ਜੀ। ਤੇ ਥੱਲੇ ਬੱਚਾ ਕੀ ਹੈ ਵੀਰ?
ਵੱਛੀ ਆ ਵੀਰੇ ਇਹਦੇ ਮਗਰ।
ਅੱਛਾ, ਬੱਚੀ ਹੈ ਬਾਈ ਜੀ।
ਉਹਦੇ ਮਗਰ ਬੱਚਾ ਭਰਾ।
ਠੀਕ ਹੈ ਜੀ। ਤੇ ਬਾਈ ਜੀ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ?
ਇਹਦਾ 65,000 ਮੰਗਨੇ ਭਰਾ ਜੀ।
ਅੱਛਾ, 65,000।
ਹਾਂਜੀ।
ਠੀਕ ਹੈ ਬਾਈ ਜੀ। ਤੇ ਲਾਸਟ ਕਿੰਨੇ ਤੱਕ ਦੇ ਦੋਗੇ ਲਾਸਟ?
ਇਹ ਵੀਰੇ 60 ਦੀ ਦੇ ਦਿਆਂਗੇ ਭਰਾ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਦੂਜੀ ਵੱਛੀ ਥੱਲੇ ਕੀ ਸੀਗਾ ਵੀ ਨਾਲ ਬੱਚਾ ਕੀ ਹੈ?
ਉਹਦਾ ਵੱਛਾ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਉਹਨੂੰ ਚੌਥਾ ਦਿਨ ਅੱਜ ਸੂਈ ਨੂੰ ਹੋਇਆ।
ਤੇ ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਆਪਣਾ?
98558 82342 ਜੀ।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
98558 82342।
ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਲਿਆਉਂਦੇ ਕਿੱਥੋਂ ਪੈਸੇ ਵੱਛੀਆਂ?
ਠੀਕ ਆ। ਆਪਾਂ ਪਿੰਡਾਂ 'ਚ ਵੀਰ ਘਰਾਂ 'ਚ ਲਈਦੀਆਂ ਤੁਰ ਫਿਰ ਕੇ, ਵਪਾਰੀ ਤੋਂ ਵੀ ਲੈ ਲਈਦੀਆਂ, ਬਾਕੀ ਘਰਾਂ 'ਚ ਜ਼ਿਆਦਾ ਲਈਦੀਆਂ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂ, ਮਿਹਰਬਾਨੀ ਭਰਾ।
ਠੀਕ। ਤੇ ਚੰਗਾ ਪਸ਼ੂ ਬਾਈਆਂ ਕੋਲੇ, ਐਦਾਂ ਦੇ ਪਸ਼ੂ ਲੈਣ ਲਈ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਹਾਂਜੀ ਹਾਂਜੀ।
ਤੇ ਦੋ ਗਾਵਾਂ HF ਤੇ ਦੂਜੀ ਕ੍ਰੋਸ, ਤੇ ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਆਪਾਂ ਜਾਣਕਾਰੀ। ਆਜੋ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰੇ?
ਠੀਕ ਠਾਕ, ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਨਾਮ ਸੁਖਪ੍ਰੀਤ ਵੀਰੇ।
ਅੱਛਾ, ਪਿੰਡ ਜੀ?
ਪਿੰਡ ਬਾਲਿਆਂ ਵਾਲੀ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਦੋ ਸੀ।
ਕੋਈ ਹੋਇਆ ਸੇਲ ਜੀ?
ਹਾਂ, ਇੱਕ ਹੋ ਗਈ ਵੀਰੇ, ਇੱਕ ਰਹਿ ਗਈ।
ਗਾਹਕ ਹੈ ਅੱਜ?
ਗਾਹਕ ਦਾ ਹੈਗਾ ਵੀਰੇ ਅੱਜ।
ਠੀਕ ਹੈ ਬਾਈ ਜੀ। ਜਿਹੜੀ ਆਹ ਵੀਰੇ ਕ੍ਰੋਸ ਗਾਂ ਖੜੀ ਹੈ, ਇਹ ਕਿਹੜੇ ਸੂਏ ਸੂਈ ਹੈ ਵੀਰੇ?
ਸੂਆ ਦੂਜਾ ਸੂਆ ਜੀ।
ਅੱਛਾ ਜੀ। ਤੇ ਨਾਲ ਬੱਚਾ ਵੀਰੇ ਤੇ?
ਵੱਛੀ ਹੈ ਜੀ।
ਅੱਛਾ, ਦੁੱਧ ਕਿੰਨਾ ਕੁ ਵੀਰੇ ਪਹਿਲੇ ਸੂਏ ਤੇ?
ਦੁੱਧ 13 ਕਿਲੋ ਸੀ ਵੀਰੇ ਪਹਿਲੇ ਸੂਏ।
ਠੀਕ ਹੈ ਬਾਈ ਜੀ। ਚੈੱਕ ਕਰੋ ਬਾਈ ਜੀ, ਅਡਰ ਕੁਆਲਿਟੀ ਬਹੁਤ ਚੰਗੀ ਬਾਈ ਜੀ, ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ, ਤੇ ਚੰਗਾ ਪਸ਼ੂ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਮੁੱਲ ਇਹਦਾ 65,000 ਵੀਰੇ।
ਅੱਛਾ ਬਾਈ ਜੀ, ਠੀਕ ਹੈ। ਕਿੰਨੇ ਤੱਕ ਲਾਸਟ ਦੇ ਦੋਗੇ ਫਿਰ ਬਾਈ?
55 ਹੀ ਦੇ ਦੇ।
ਠੀਕ ਹੈ ਬਾਈ ਜੀ। ਤੇ ਇਸ ਤੋਂ ਅੱਗੇ ਜਿਹੜੀ ਖੜੀ ਐ HF ਵੱਛੀ, ਉਹ ਵੀ ਆਪਣੀ ਹੈ ਬਾਈ ਜੀ? ਅੱਛਾ ਜੀ। ਤੇ ਕਿੰਨੇ ਦੀ ਹੋਈ ਬਾਈ ਸੇਲ ਉਹ?
ਉਹ 77 ਦੀ ਹੋਈ ਵੀਰੇ।
ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਇਸ ਤੋਂ ਇਲਾਵਾ ਵੀ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਮੰਡੀਆਂ ਸਾਰੀਆਂ ਜਾਂਦੇ ਆ ਵੀਰੇ।
ਠੀਕ ਹੈ ਬਾਈ ਜੀ। ਤੇ ਆਪਣੇ ਕੋਲ ਘਰੇ ਹੁੰਦਾ ਪਸ਼ੂ ਇੱਕ ਅੱਧਾ?
ਹਾਂਜੀ ਹਾਂਜੀ, ਘਰੇ।
ਠੀਕ ਹੈ ਬਾਈ, ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਜੀ?
9878753168।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
9878753168।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈਆਂ ਦਾ ਵਪਾਰ ਦਾ ਕੰਮ ਵਧੀਆ ਬਾਈ ਜੀ। ਵੱਛੀ ਵਧੀਆ ਸੀਗੀ ਤੇ ਦੂਜੀ ਵੱਛੀ ਬਾਈ ਕਹਿੰਦਾ ਹੋ ਗਈ ਸੇਲ 70,000 ਦੀ, ਤੇ ਇਸ ਕਰਕੇ ਬਾਈ ਆਪਾਂ ਤੁਹਾਨੂੰ ਦਿਖਾਈ ਨਹੀਂ। ਤੇ ਚੰਗਾ ਪਸ਼ੂ ਸੀਗਾ ਬਾਈ ਇਹ ਵੀ। ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਅੱਗੇ ਵੱਛੀਆਂ ਤੇ ਉਹਨਾਂ ਬਾਰੇ ਲੈਂਦੇ ਜਾਣਕਾਰੀ। ਜਿਹਦੇ ਨਾਲ ਗਾਂ ਆਉਂਦੀ ਆਪਣੇ ਕੋਲ ਸਿੰਗਲ ਸੈੱਟ ਕਰਾਉਣੇ, ਮੱਝਾਂ ਦਾ ਵੀ ਕਰਦੇ ਆ ਬਈ ਕੰਮ?
हाँ जी, करते हैं भाई।
ਠੀਕ ਹੈ ਬਾਈ, ਕਿਹੜਾ ਨਾਮ ਕੀ ਵੀਰ ਆਪਣਾ?
सोनू।
ਠੀਕ ਹੈ ਜੀ। कहाँ के रहने वाले हो ਬਾਈ?
डबारी।
ਅੱਛਾ, ਤੇ ਮੋਬਾਈਲ ਨੰਬਰ ਬੋਲ ਦੋਗੇ ਆਪਣਾ ਆਪਣਾ?
हाँ जी।
घर आके कर देते हो ਬਾਈ?
हाँ जी, कर दो।
ਮੋਬਾਈਲ ਨੰਬਰ ਹੀ।
मोबाइल नंबर 80
ਮੋਬਾਈਲ 8059250493।
ਕਿੰਨਾ ਜੀ?
8059250493।
ਠੀਕ ਹੈ ਬਾਈ, ਨਾਮ ਕੀ ਦੱਸਿਆ ਸੀਗਾ ਜੀ?
ਸੁੰਦਰ।
ਠੀਕ ਹੈ ਬਾਈ ਜੀ। ਕਿਹੜੀ ਕਿਹੜੀ ਮੰਡੀ ਜਾਂਦੇ ਪੈਸੇ ਇਸ ਤੋਂ ਇਲਾਵਾ?
ਜਿਹੜੀ ਮਰਜ਼ੀ ਹੋਵੇ ਮੰਡੀ।
ਅੱਛਾ, ਠੀਕ ਹੈ ਬਾਈ ਜੀ। ਤੇ ਬਾਈ ਨਾਲ ਕਰ ਸਕਦੇ ਤੁਸੀਂ ਕੰਟੈਕਟ। ਬਾਈ ਦਾ ਕੰਮ ਹੈ ਸਿੰਗਾਂ ਦਾ ਤੇ ਨਾਮ ਔਰ ਨੰਬਰ ਆਪਾਂ ਸ਼ੇਅਰ ਕਰਤਾ ਵਿੱਚ ਬਾਈ ਦਾ ਜੀ। ਦੀਆਂ ਬਹੁਤ ਹੀ ਟੌਪ ਕੁਆਲਿਟੀ ਦੀਆਂ ਗਾਈਆਂ ਤੇ ਉਹਨਾਂ ਬਾਰੇ ਲਵਾਂਗੇ ਬਾਈ ਕੋਲ ਜਾਣਕਾਰੀ। ਚੰਗੇ ਪਸ਼ੂ ਬਾਈ ਕੋਲ ਟੌਪ ਕੁਆਲਿਟੀ ਦੀਆਂ ਦੁੱਧ ਵਾਲੀਆਂ ਗਾਵਾਂ ਬਾਈ ਕੋਲ ਜਿੰਨੀਆਂ ਵੀ ਖੜੀਆਂ ਨੇ ਤੇ ਪੂਰੀ ਸਾਫ ਸੁਥਰੀ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ।
ਨੀਲ ਕੀ ਸਾਫ ਹੈ, ਵਧੀਆ। 2 ਕਿਲੋ ਬੋਲਾ ਨਿਕਾਲਾ ਇਸਕੇ ਨੀਚੇ।
ਤੇ ਜਰਸੀ ਵੀ ਖੜੀ ਹੈ ਬਾਈਆਂ ਕੋਲੇ, ਉਹ ਦਿਖਾਈ ਦਈਏ ਆਪਾਂ ਕਹਿੰਦੇ ਹੁਣ ਪਹਿਲੇ। ਜਰਸੀ ਵੀ ਚੰਗੀ ਪਸ਼ੂ ਬਾਈਆਂ ਕੋਲੇ, ਪੂਰੀ ਸਾਫ ਸੁਥਰੀ ਬਾਈ ਜੀ। ਅਟਰ ਕੁਆਲਿਟੀ ਬਹੁਤ ਸਾਫ ਸੁਥਰੀ ਹੈ, ਚੈੱਕ ਕਰੋ ਬਾਈ ਜੀ। ਚੰਗਾ ਪਸ਼ੂ ਬਾਈਆਂ ਕੋਲੇ ਜੀ। ਪੂਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਮਗਰ ਕਿਆ ਵੀਰੇ ਤੇ ਬੱਚਾ ਜੀ।
ਬੱਚਾ।
ਤੇ ਬਾਈ ਇਹ ਜਿਹੜੀ ਜਰਸੀ ਗਏ ਆ ਜੀ, ਇਹਦਾ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਪ੍ਰਗਟ ਸਿੰਘ ਜੀ।
ਅੱਛਾ ਜੀ, ਪਿੰਡ ਕਿਹੜਾ ਪੈਂਦਾ ਜੀ?
ਕੋਟ ਸੁਗੇ।
ਜ਼ਿਲ੍ਹਾ ਜੀ?
ਫਰੀਦਕੋਟ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਅਬ ਸੀਗੀਆਂ 12 13 ਗਾਵਾਂ ਜੀ।
ਅੱਛਾ ਜੀ, ਸੇਲ ਹੋਈ ਕੋਈ ਬਾਈ ਜੀ?
ਵੇਚ ਛੇ ਗਾਵਾਂ ਜੀ।
ਅੱਛਾ, ਗਾਹਕ ਹੈਗਾ ਮਤਲਬ ਅੱਜ ਜੀ?
ਠੀਕ ਠਾਕ ਹੈ ਜੀ, ਇਹਨਾਂ ਬਾਲਾ ਦੇ ਨਾਲ ਥੋੜਾ।
ਠੀਕ ਹੈ ਜੀ। ਜਿਹੜੀ ਆ ਜਰਸੀ ਗਾਂ ਦਿਖਾਈ ਹੈ ਵੀਰੇ, ਇਹਦਾ ਦੁੱਧ ਦਾ ਕੀ ਹਿਸਾਬ ਕਿਤਾਬ ਥੱਲੇ ਜੀ?
ਇਹ ਪਲੂਣ ਹੀ ਹੈ, ਪਹਿਲਾ ਸੂਆ ਸੂਈ ਹੈ, ਚਾਰ ਦੰਦ ਹੈ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ?
ਇਹ ਰਾਤ ਦੀ ਸੂਈ ਹੈ ਜੀ।
ਅੱਛਾ, ਕਿੰਨਾ?
3-4 ਕਿਲੋ ਬੋਲਾ ਨਿਕਾਲਾ ਇਸਕੇ ਨੀਚੇ ਜੀ।
ਠੀਕ ਹੈ ਜੀ, ਕਰ ਜੂ 10 12 ਜੀ?
ਦੁੱਧ ਦਊਗੀ 18-20 ਕਿਲੋ ਜੀ।
ਅੱਛਾ, ਕਰ ਜੂ, ਠੀਕ ਹੈ ਬਾਈ ਫਿਰ।
ਹਾਂਜੀ।
ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਤੇ ਇੱਕ ਪੰਜ ਜੀ।
ਅੱਛਾ, 1.5 ਜੀ।
ਹਾਂਜੀ।
ਤੇ ਦੇਣ ਲੈਣ ਕਿੰਨਾ ਕਰ ਦੇਣਾ ਲਾਸਟ ਵੀਰ?
ਬਸ 95,000 ਦੀ ਦੇ ਦੇ।
ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਜਿਹੜੀ ਆ ਕ੍ਰਾਸ ਖੜੀ ਹੈ ਵੀਰੇ, ਇਹਦਾ ਕੀ ਹਿਸਾਬ ਕਿਤਾਬ ਹੈ?
ਇਹਨੂੰ ਸੂਈ ਨੂੰ ਹੋ ਗਈ 5-6 ਦਿਨ।
ਅੱਛਾ ਜੀ, ਚੈੱਕ ਕਰੋ ਮੇਰਾ ਵੀਰ। ਤੇ ਅਟਰ ਕੁਆਲਿਟੀ ਬਹੁਤ ਚੰਗੀ ਬਈ ਗਾਂ ਦੀ ਤੇ ਥਣਾਂ ਪੂਰੇ ਨਿਖੜਵੇਂ ਥਣ ਨੇ, ਲੰਬੇ ਥਣ ਨੇ ਤੇ ਥਣਾਂ ਵਿੱਚ ਪੂਰਾ ਗੈਪ ਹੈ ਚਾਰਾਂ ਵਿੱਚ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ। ਤੇ ਮਗਰ ਕਿਆ ਵੀਰੇ ਤੇ?
ਪਰਲੀ ਦਾ ਚੱਲ ਲਈ ਦਾ ਮਗਰੇ ਦੇ ਬੱਚਾ ਬਈ।
ਠੀਕ ਹੈ ਬਾਈ ਜੀ। ਤੇ ਕਿੰਨਾ ਦੁੱਧ ਕੱਢੂਗੀ, ਕੱਢਦਾ ਹੀ ਇਸ ਟਾਈਮ?
ਦੁੱਧ ਇਸ ਟਾਈਮ ਇਹਦੇ ਥੱਲੇ 20 ਕਿਲੋ ਆ ਬਈ।
ਅੱਛਾ, 20 ਲੀਟਰ।
ਹਾਂਜੀ।
ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਇਹਦਾ ਮਤਲਬ 75,000 ਰੁਪਏ ਜੀ।
ਅੱਛਾ, ਸਿਰਫ 75 ਜਾਂ ਇੰਨਾ ਘੱਟ ਰੇਟ ਹੈ ਬਾਈ ਜੀ?
ਬਸ ਵੇਚਣ ਵਾਲੀ ਗੱਲ ਹੀ ਆਪਣੀ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਆਪਣੇ ਕੋਲੇ ਬਾਈ ਆ ਜਿਹੜੀ ਅਗਲੀ HF ਖੜੀ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹਨੇ ਵੀਰੇ ਪਹਿਲੇ ਨੇ 32-33 ਕਿਲੋ ਦੁੱਧ ਦਿੱਤਾ ਜੀ।
ਅੱਛਾ ਜੀ।
ਇਹ ਦੂਜੇ ਸੂਏ ਸੂੰਦੀ ਹੈ ਜੀ।
ਅੱਛਾ, ਕਿੰਨੇ ਦਿਨ ਲੂ ਬਾਈ ਅਜੇ?
ਦਿਨ ਲੈ ਜੂਗੀ ਇਹ 4-5।
ਠੀਕ ਹੈ ਵੀ, ਚੈੱਕ ਕਰੋ ਬਈ, ਅਟਰ ਕੁਆਲਿਟੀ ਚੰਗੀ ਹੈ ਪਸ਼ੂ ਦੀ ਤੇ ਚੰਗਾ ਪਸ਼ੂ ਬਾਈ ਜੀ। ਲੇਵਾ ਬਹੁਤ ਚੰਗਾ ਬਾਈ ਝੋਟੀ ਗਾਂ ਦਾ, ਚੰਗੀ ਵੱਛੀ ਬਾਈ ਜੀ ਪਿੱਠ ਪੁੜੇ ਤੋਂ। ਤੇ ਹਜੇ ਬਾਈ ਕਹਿੰਦਾ ਲੈ ਜੂਗੀ 5-7 ਦਿਨ। ਇਹਦੇ ਬਾਰੇ ਲੈਂਦੇ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਦੇ ਆ ਸ਼ੇਅਰ। ਚੈੱਕ ਕਰੋ ਬਾਈ ਜੀ। ਤੇ ਬਾਈ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਜੀ?
ਇਹਦਾ ਮੁੱਲ 140 ਬਈ।
ਅੱਛਾ, 140 ਜੀ, ਠੀਕ ਹੈ ਬਾਈ ਜੀ। ਤੇ ਉਹ ਜਿਹੜੀ ਅਗਲੀ ਗਾਂ ਦਿਖਾਈ ਸੀਗੀ HF ਉਹ ਜੀ, ਉਹ ਕਿੰਨੇ ਦਿਨ ਲੈ ਲੂ ਹਜੇ ਆਪਣਾ ਜੀ?
ਇਹ ਦੱਸ ਦੇ
ਆ ਬੁੱਟਾ ਚੈੱਕ ਕਰਾ ਲਾਂਗੇ ਜੇ।
ਅੱਛਾ ਜੀ, ਤੇ ਕਿੰਨਾ ਦੁੱਧ ਕਰ ਜੂ ਬਾਈ ਇਹ ਜੀ?
ਇਹ ਦੁੱਧ ਪਾ ਦੂ 20 ਕਿਲੋ ਜੀ।
15 ਦੀ ਹਜ਼ਾਰ ਕਰਦਾ
ਅੱਛਾ ਜੀ, ਤੇ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ?
ਇਹਦਾ 1.10।
ਅੱਛਾ, 1.10 ਜੀ। ਇਹ ਵੀ ਆਪਣੀ ਬਾਈ ਜੀ ਕ੍ਰਾਸ?
ਹਾਂਜੀ।
ਇਹ ਬਹੁਤ ਉੱਚੀ ਲੰਬੀ ਕਾਠੀ ਦੀ ਹੈ ਗਾਂ।
ਜੋ ਨਾ ਕਹਿਦਾ ਮੈਂ ਮੈਂ ਤਾਂ ਕਹਿ ਦੇ ਦੇ ਚੰਗੇ ਆ।
ਇਹ ਵੀ ਅਟਰ ਕੁਆਲਿਟੀ ਵੀ ਬਾਈ ਇਹ ਚੰਗੀ ਹੈ ਪਸ਼ੂ ਦੀ। ਤੇ ਹਜੇ ਪੁੱਛਦੇ ਬਾਈ ਨੂੰ ਕਿੰਨੇ ਕੁ ਦਿਨ ਲੈਣੇ ਆ ਨੇ। ਕਿੰਨੇ ਕੁ ਦਿਨ ਲੈ ਲੂ ਬਾਈ ਇਹ?
ਹਾਂਜੀ,
ਇਹ ਕਿੰਨੇ ਕੁ ਦਿਨ ਲੈ ਲੂ ਹਜੇ?
ਦੇਖੋ ਜੀ, ਇਹ ਤਾਂ ਆਪਣੀ ਆਪ ਦੀ ਵੇਚਣ ਵਾਸਤੇ ਆਏ ਆ।
ਹਾਂਜੀ,
ਹੁਣ ਗਾਹਕ ਦਾ ਕੀ ਪਤਾ ਜੀ ਕਿੰਨੇ ਦਾ।
ਨਾ ਨਾ, ਐਂ ਕਹਿੰਦਾ ਵੀ ਕਿੰਨੇ ਕੁ ਦਿਨ ਲੈ ਲੂ ਸੂਣ ਨੂੰ ਹਜੇ?
ਸੂਣ ਨੂੰ ਤਾਂ ਹਜੇ ਲੈ ਜੀ ਘੱਟ ਤੋਂ ਘੱਟ 10 ਦਿਨ।
ਹਾਂ, ਅੱਜ ਤਾਂ ਬਣੂਗੀ ਪੂਰੀ ਹਜੇ ਇਹ।
ਹਾਂਜੀ ਹਾਂਜੀ, ਦੁੱਧ ਦੇਊਗੀ 25 ਪਲੱਸ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਕੱਦ ਕਾਠੀ ਤਾਂ ਬਹੁਤ ਚੰਗੀ ਬਾਈ ਜੀ। ਤੇ ਦੁੱਧ ਬਾਈ ਕਹਿੰਦਾ ਕਰ ਜਾਣਾ ਆਰਾਮ ਨਾਲ 25 ਕਿਲੋ, ਕਿਉਂਕਿ ਸਰੀਰ ਪੱਖੋਂ ਵੀ ਤਕੜੀ ਹੈ ਤੇ ਲੰਬੀ ਹੈ ਬਾਈ ਜੀ ਗਾਂ। ਤੇ ਬਾਈਆਂ ਕੋਲੇ ਸੀਗੇ ਚਾਰੇ ਪੰਜੇ ਚੰਗੇ ਜਾਨਵਰ। ਤੇ ਬਾਈ ਦਾ ਨੰਬਰ ਥੋੜਾ ਕਰਾਂਗੇ ਸ਼ੇਅਰ। ਬਾਈ ਜੀ ਆਪਣੇ ਕੋਲੇ ਬਾਈ ਕਿੱਥੋਂ ਲਿਆਉਂਦੇ ਪੈਸੇ ਗਏ ਆਪਾਂ ਵੈਸੇ?
ਹੈ ਜੀ, ਇਹ ਪਿੰਡਾਂ 'ਚ ਜੀ।
ਲਿਆਉਂਦੇ ਕਿੱਥੋਂ ਪੈਸੇ ਪਸ਼ੂ ਆਪਾਂ ਜੀ? ਪਿੰਡਾਂ ਚੋਂ, ਠੀਕ ਹੈ ਬਾਈ।
ਹਾਂਜੀ, ਲੋਕਲ।
ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਵੱਡਾ ਵਾਲੀ ਜੀ।
ਅੱਛਾ, ਜ਼ਿਆਦਾ ਹੀ ਲਾਉਂਦੇ ਆ ਜੀ ਬਾਈ।
ਹਾਂਜੀ।
ਠੀਕ ਹੈ ਬਾਈ ਜੀ।
ਇਧਰੋਂ ਚੱਕ ਕੇ ਛੱਡ ਦੇ ਪੱਠੇ ਨਾ ਤੁਸੀਂ ਪੱਠਿਆਂ ਦਾ 2000 ਹੀ ਬਾਨਾ ਤੂੰ
ਤੇ ਆਪਣਾ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਜਾ ਲੈਣੀ ਤਾਂ ਜਾ।
ਮੋਬਾਈਲ ਨੰਬਰ?
ਹੈ 90411
ਮੈਂ ਤਾਂ ਇਹ ਮੈਂ ਨਹੀਂ ਇਹ ਜਾ
ਹਾਂਜੀ,
ਜੀ 05244 ਜੀ।
ਮਾਲ ਲੈ ਖੁਸ਼।
ਠੀਕ ਹੈ ਬਈ। ਨਾਮ ਕੀ ਦੱਸਿਆ ਸੀਗਾ ਵੀਰੇ?
ਪ੍ਰਗਟ ਸਿੰਘ ਜੀ,
ਠੀਕ ਹੈ ਬਾਈ, ਧੰਨਵਾਦ। ਤੇ ਪਿੰਡ ਕਿਹੜਾ ਸੀਗਾ ਵੀਰੇ?
ਪਿੰਡ ਕੋਟ ਸੀਗੇ।
ਓ ਬੁੱਟਾ, ਓ ਬਾਈ ਬਾਈ ਨੂੰ ਬੁਲਾਈ।
ਤੇ ਬਾਈ ਕੋਲੇ ਸੀਗੇ ਚੰਗੇ ਪਸ਼ੂ ਗਾਏ। ਜੋਤ ਡੇਅਰੀ ਫਾਰਮਿੰਗ ਵੀਰੇ 81 81।
ਉਹ ਲੈਣੀ ਹੈ ਮਰੂ ਮੂੰਹ ਕਰਾ ਮੇਰੇ ਲਈ।
ਤੇ ਚੰਗੇ ਪਸ਼ੂ ਬਾਈ ਕੋਲੇ ਜੀ, ਟੌਪ ਕੁਆਲਿਟੀ ਦੇ, ਤੇ ਦੇਣ ਲੈਣ ਵਾਲਾ ਹੀ ਰੇਟ ਰੱਖਿਆ ਬਾਈਆਂ ਨੇ।
ਮੇਰੀ ਗੱਲ ਸੁਣ।
ਤੇ ਚੰਗੇ ਪਸ਼ੂ ਬਾਈਆਂ ਕੋਲੇ ਜੀ। ਤੁਸੀਂ ਬਾਈਆਂ ਨਾਲ ਕਰ ਸਕਦੇ ਕੰਟੈਕਟ ਜੀ। ਉੱਚੀਆਂ ਲੰਬੀਆਂ ਵੱਛੀਆਂ ਜੀ। ਬਾਕੀ ਵੀਰ ਸਾਰੇ ਵੀਰਾਂ ਨੂੰ ਬੇਨਤੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਇਦਾਂ ਦੀ ਵੀਡੀਓ ਪਰ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਬਾਈ, ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਕਮੀ ਪੇਸ਼ੀਆਂ ਦੂਰ ਹੀ ਕਰਨੀ ਆਪਾਂ ਜੀ। ਤੇ ਪਸ਼ੂ ਅੱਜ ਚੰਗੇ ਹੋਏ ਨੇ, ਗਾਹਕ ਹੈਗਾ ਬਾਈ ਕਹਿੰਦਾ। ਤੇ ਮੰਡੀ ਵਿੱਚ ਪਸ਼ੂ ਵਾਧੂ ਆਏ ਹੋਏ ਨੇ ਬਾਈ ਜੀ। ਤੁਸੀਂ ਵੀ ਕਰ ਸਕਦੇ ਹੋ ਬਾਈ ਨਾਲ ਕੰਟੈਕਟ ਜੀ।